ਪੱਕੇ ਨਹੀਂ ਕਰਦੇ, ਹਾਏ ਹਾਏ। ਬਾਹਰ ਤੇ ਭੁੱਖੇ, ਹਾਏ ਹਾਏ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ?
ਮੇਰਾ ਨਾਮ ਰਵਿੰਦਰ ਸਿੰਘ ਬਰਾੜ, ਪੰਜਾਬ roadways Punbus PRTC Contract Worker Union Bathinda depot ਤੋਂ ਮੈਂ ਪ੍ਰਧਾਨ ਹਾਂ ਜੀ।
ਕੀ ਮਾਮਲਾ ਅੱਜ ਬੱਸਾਂ ਬੰਦ ਕੀਤੀਆਂ?
ਜੋ ਸਾਡੀ 3 ਰੋਜ਼ਾ ਹੜਤਾਲ ਹੈ, ਅਸੀਂ ਅੱਜ ਸਟਾਰਟ ਕੀਤੀ ਹੈ ਕਿਉਂਕਿ ਅਸੀਂ ਬੜੇ ਬੜੇ ਲੰਮੇ ਸਮੇਂ ਤੋਂ ਮੰਗ ਕਰਦੇ ਆ ਰਹੇ ਹਾਂ ਕਿ ਸਾਡੇ ਮੁਲਾਜ਼ਮਾਂ ਨੂੰ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, 10,000 ਨਵੀਂ ਬੱਸ ਪੀਆਰਟੀਸੀ ਤੇ ਰੋਡਵੇਜ਼ ਦੇ ਬੇੜੇ 'ਚ ਪਾਈ ਜਾਵੇ ਤਾਂ ਜੋ ਸਹੀ ਸਫ਼ਰ ਸਹੂਲਤ ਆਮ ਲੋਕਾਂ ਨੂੰ ਮਿਲ ਸਕੇ ਤੇ ਨਾਲ ਦੀ ਨਾਲ ਜਿਹੜਾ ਨੌਜਵਾਨਾਂ ਨੂੰ ਰੁਜ਼ਗਾਰ ਦੇ ਸਾਧਨ ਬਣ ਸਕਣ ਤੇ ਜਿਹੜੇ ਮਾਣਯੋਗ ਸੁਪਰੀਮ ਕੋਰਟ ਦਾ ਫੈਸਲਾ ਬਰਾਬਰ ਕੰਮ ਬਰਾਬਰ ਤਨਖਾਹ, ਉਹ ਲਾਗੂ ਕੀਤਾ ਜਾਵੇ ਤੇ ਜਿਹੜਾ ਕਿਲੋਮੀਟਰ ਘਰਾਣਿਆਂ ਦਾ ਮਹਿਕਮੇ ਤੇ ਕਾਬਜ਼ ਹੋ ਰਿਹਾ ਹੈ, ਉਹਨਾਂ ਨੂੰ ਰੋਕਿਆ ਜਾਵੇ ਤੇ ਮਹਿਕਮੇ ਦੀਆਂ ਆਪਦੀਆਂ ਮਾਲਕੀ ਦੀਆਂ ਬੱਸਾਂ ਪਾਈਆਂ ਜਾਣ ਤਾਂ ਜੋ ਜਿਹੜਾ ਕਿਲੋਮੀਟਰਾਂ ਦਾ ਜਿਹੜਾ ਬੋਲਬਾਲਾ ਹੈ ਉਹ ਖਤਮ ਹੋ ਸਕੇ ਤੇ ਠੇਕੇਦਾਰੀ ਸਿਸਟਮ ਨੂੰ ਬੰਦ ਕੀਤਾ ਜਾਵੇ। ਤੇ ਜਿਹੜੀ ਮਾਨ ਸਰਕਾਰ ਹੈ, ਇਹ ਸੱਤਾ 'ਚ ਆਉਣ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕਰਦੀ ਸੀ ਕਿ ਅਸੀਂ ਸੱਤਾ 'ਚ ਆਉਣ ਤੋਂ ਬਾਅਦ ਜਿਹੜਾ ਕੋਈ ਵੀ ਵਰਗ ਧਰਨਾ ਨਹੀਂ ਲਾਊਗਾ, ਜਿਹੜਾ ਹਰਾ ਪੈਨ ਹੈ ਆਮ ਲੋਕਾਂ ਲਈ ਚੱਲੇਗਾ, ਪਰ ਇਹ ਹਰਾ ਪੈਨ ਆਮ ਲੋਕਾਂ ਦੀ ਚੱਲਣ ਦਾ ਤੇ ਸਿਰਫ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਚੱਲਿਆਗਾ। ਤਾਂ ਅਸੀਂ ਜਿਹੜੇ 3 ਰੋਜ਼ਾ ਅੱਜ ਹੜਤਾਲ ਕੀਤੀ ਹੈ, 10 ਤਰੀਕ ਨੂੰ, ਕੱਲ੍ਹ ਨੂੰ ਅਸੀਂ ਮੁੱਖ ਮੰਤਰੀ ਪੰਜਾਬ ਦੇ ਰਿਹਾਇਸ਼ ਅੱਗੇ ਧਰਨਾ ਦੇ ਕੇ 7 ਤੋਂ 8000 ਮੁਲਾਜ਼ਮ ਜਿਹੜਾ ਲੈ ਕੇ ਉੱਥੇ ਜਾਵਾਂਗੇ ਤੇ ਤਿੱਖੇ ਸਵਾਲ ਕਰਾਂਗੇ। ਤੇ ਅਗਰ ਕੋਈ ਵਧਵਾਂ ਐਕਸ਼ਨ ਸਾਡੇ ਤੇ ਲਿਆ ਜਾਂਦਾ ਹੈ ਤਾਂ ਅਸੀਂ ਭਰਾਤਰੀ ਜਥੇਬੰਦੀਆਂ ਦਾ ਸਾਨੂੰ ਸਹਿਯੋਗ ਹੈ, ਤਾਂ ਉਹਨਾਂ ਦੇ ਸਹਿਯੋਗ ਨਾਲ ਅਸੀਂ ਜਿਹੜਾ ਤਿੱਖਾ ਸੰਘਰਸ਼ ਕਰਾਂਗੇ। ਹੋ ਸਕਦਾ ਸਾਨੂੰ ਪੰਜਾਬ ਦੇ ਰੋਡ ਬਲੌਕ ਕਰਨੇ ਪੈਣ ਜਾਂ ਕੋਈ ਵੀ ਤਿੱਖਾ ਸੰਘਰਸ਼ ਅਸੀਂ ਕਰ ਸਕਦੇ
ਕਿੰਨੇ ਪਰਸੈਂਟ ਬੱਸਾਂ ਜਿਹੜੀਆਂ ਅੱਜ ਬੰਦ ਨੇ?
ਹਾਂ। 100 ਦੀਆਂ 100% ਬੱਸਾਂ ਜਿਹੜੀਆਂ ਬੰਦ ਹੈ ਜੀ। ਜਿਹੜੀਆਂ ਇੱਕਾ ਦੁੱਕਾ ਬੱਸਾਂ ਚੱਲ ਰਹੀਆਂ, ਉਹ ਸਿਰਫ ਰੈਗੂਲਰ ਮੁਲਾਜ਼ਮ ਉਹ ਚਲਾ ਰਹੇ ਆ। ਕੋਈ ਵੀ ਕੱਚਾ ਕਾਮਾ ਰੂਟ ਤੇ ਨਹੀਂ ਹੈਗਾ, ਕੋਈ ਕੱਚਾ ਕਾਮਾ ਡਿਊਟੀ ਨਹੀਂ ਕਰ ਰਿਹਾ।
ਆਮ ਲੋਕ ਨੇ ਜਿਹੜੇ ਉਹ ਅੱਗੇ ਕਈ ਵੀ
ਬਿਲਕੁਲ ਜੀ, ਆਮ ਲੋਕਾਂ ਤੋਂ ਅਸੀਂ ਹੱਥ ਜੋੜ ਕੇ ਮਾਫੀ ਵੀ ਚਾਹੁੰਦੇ ਹਾਂ, ਪਰ ਇਹ ਲੜਾਈ ਹੈ, ਇਹ ਆਮ ਲੋਕਾਂ ਦੀ ਲੜਾਈ ਹੈ, ਕਿਉਂਕਿ ਅਗਰ ਇਹ ਅਦਾਰਾ ਬੰਦ ਹੁੰਦਾ ਹੈ ਤਾਂ ਜਿਹੜੇ ਆਮ ਲੋਕਾਂ ਨੂੰ ਜਿਹੜਾ ਇਸ ਫ੍ਰੀ ਸਫ਼ਰ ਸਹੂਲਤ ਦਾ ਆਨੰਦ ਨਹੀਂ ਮਾਣ ਸਕਣਗੇ ਤੇ ਨਾਲ ਦੀ ਨਾਲ ਜਿਹੜੀ ਮਨਮਾਨੀ ਹੈ ਕਾਰਪੋਰੇਟ ਘਰਾਣਿਆਂ ਦੀ, ਉਹ ਸਾਹਮਣੇ ਆਊਗੀ। ਅਸੀਂ ਇਹ ਸਿਰਫ ਅਦਾਰੇ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ ਵੀ ਅਦਾਰੇ ਨੂੰ ਬਚਾਇਆ ਜਾ ਸਕੇ, ਕਿਉਂਕਿ ਅਗਰ ਮੁਲਾਜ਼ਮ ਰੈਗੂਲਰ ਹੋਣਗੇ ਤਾਂ ਹੀ ਇਹ ਅਦਾਰਾ ਬਚ ਸਕਦਾ।
ਨਵੀਆਂ ਬੱਸਾਂ ਹੁਣ ਤੱਕ ਜੇ ਆਖੀਏ ਸਰਕਾਰ ਨੇ ਕਿੰਨੀਆਂ ਪਾ ਦਿੱਤੀਆਂ?
ਹਾਲੇ ਤੱਕ ਇਸ ਕਾਰਜਕਾਲ ਵਿੱਚ ਜੀ ਕੋਈ ਵੀ ਨਵੀਂ ਬੱਸ ਨਹੀਂ ਪਾਈ ਗਈ, ਸਿਰਫ ਪੁਰਾਣੀਆਂ ਬੱਸਾਂ ਨੂੰ ਫੁੱਲ ਲਾ ਕੇ ਦਿਖਾਇਆ ਜਾਂਦਾ ਹੈ। ਬਿਲਕੁਲ ਫੇਲ ਇਹ ਸਰਕਾਰ ਸਾਹਮਣੇ ਆਈ ਹੈ ਜੀ। ਇਹ ਸਰਕਾਰ ਵਿੱਚ ਆਪਾਂ ਦੇਖੀਏ ਬੜੇ ਬੜੇ ਕਤਲ ਹੋ ਰਹੇ ਹੈ, ਜਿਹੜੀਆਂ ਨੌਜਵਾਨਾਂ ਦੇ ਸਿਰਾਂ ਤੋਂ ਪੱਗਾਂ ਵੀ ਲਹਿ ਰਹੀਆਂ, ਚੁੰਨੀਆਂ ਜਿਹੜੀਆਂ ਆਪਣੀਆਂ ਧੀਆਂ ਭੈਣਾਂ ਦੀਆਂ ਰੁਲ ਰਹੀਆਂ। ਹਰ ਪੱਖ ਤੋਂ ਜਿਹੜੀ ਇਹ ਸਰਕਾਰ ਬਿਲਕੁਲ ਫੇਲ ਹੈ ਜੀ। ਤਾਂ ਅਜੇ ਤੱਕ ਕੋਈ ਵੀ 3.5 ਕਾਰਜਕਾਲ, 3.5 ਸਾਲ ਦੇ ਕਾਰਜਕਾਲ 'ਚ ਕੋਈ ਵੀ ਨਵੀਂ ਬੱਸ ਇਹ ਸਰਕਾਰ ਵੱਲੋਂ ਨਹੀਂ ਪਾਈ।